ਦੇਖੋ ਠੰਡੀ ਸੀਲ ਆ, ਚਾਰੂ ਬਹੁਤ ਜ਼ਿਆਦੀ ਆ ਤੇ ਵੇਖ ਕਿਸੇ ਗੱਲੋਂ ਖੁੰਝੀ ਨਹੀਂ, ਬਹੁਤ ਸੋਹਣੀ।
ਅੱਛਾ, ਸਿੰਘ ਸੁੰਗ ਵੀ ਦੋਸਤੋ ਨੇ ਐਂ ਮੱਥੇ ਤੋਂ ਕੁੰਡਾ ਕਰ ਲੈਣਾ।
ਇਹ ਜਿਹੜੇ ਦਰਸ਼ਕ ਕਹਿੰਦੇ ਸੀ ਬਣਨ ਵਾਲੀ ਲੈਣੀ ਆ, ਉਹ ਮਿੱਤਰੋ ਇਹ ਲਿਆਂਦੀ ਆ।
ਮੇਰੇ ਹਿਸਾਬ ਨਾਲ ਤਿੰਨ ਚਾਰ ਮਹੀਨਿਆਂ 'ਚ ਕੋਈ ਚੰਗੀ ਡਾਈਟ ਪਾ ਕੇ ਬਣ ਜੂਗੀ।
ਹਾਂ ਹਾਂ ਵਧੀਆ ਚੰਗੀ, ਮਤਲਬ ਉਹ ਲਿੱਸੀ ਵੀ ਨਹੀਂ ਇੰਨੀ, ਰਾਜੀ ਆ ਪੂਰੀ।
ਨਹੀਂ ਰਾਜੀ ਆ ਝੋਟੀ? ਹਾਂ ਠੀਕ ਆ, ਲੈ ਚਲੋ ਤੋਰੋ ਇਹਨੂੰ ਗਾਂਹ ਨੂੰ।
ਇਹ ਲਿਆਂਦੀ ਆ ਵੀ ਕਰਮਾਂ ਵਾਲੀਆਂ ਦੁੱਧ ਬਹੁਤ ਦਿੰਦੀਆਂ ਇਹ।
ਠੀਕ ਆ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ ਦੋਸਤੋ? ਸੋ ਅੱਜ ਜਿਹੜੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਐਡਰੈਸ ਕਰਵਾ ਦੇਵਾਂ ਨੋਟ। ਪਿੰਡ ਦੋਸਤੋ ਅਕਾਲੀਆਂ ਵਾਲਾ ਵਾ, ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਮੋਗਾ ਲੱਗਦਾ ਵਾ। ਨੇੜੇ ਦੇ ਜਿਹੜੇ ਪਿੰਡ ਆ ਇਸ ਦੇ ਲਾਗੇ ਦੇ ਕੋੜੀ ਸਿੱਖਾਂ, ਮਹੂ, ਜੀਰਾ ਜਿਹੜੇ ਨੇੜੇ ਦੇ ਸ਼ਹਿਰ ਆ। ਅੱਜ ਆਪਾਂ ਫਿਰ ਜਿਹੜੀ ਵੀਡੀਓ ਬਣਾ ਰਹੇ ਆ, ਤੁਸੀਂ ਦੇਖ ਸਕਦੇ ਆ ਦੋ ਝੋਟੀਆਂ ਦੀ, ਤੇ ਬਾਪੂ ਮੰਨ ਲਓ ਝੋਟੀਆਂ ਦੋ ਬਹੁਤ ਹੀ ਚੰਗੀਆਂ ਲੱਭ ਕੇ ਲਿਆ। ਤੇ ਆਓ ਕਰਦੇ ਆ ਗੱਲਾਂ ਬਾਤਾਂ ਤੇ ਇਹਨਾਂ ਦੇ ਬਾਰੇ ਆਪਾਂ ਲੈਂਦੇ ਆ ਡਿਟੇਲ, ਕਿਉਂਕਿ ਟੇਢਾ ਕੱਟ ਤੇ ਮਣਕਣੀ ਅੱਖ, ਬੱਗੀ ਮੁੱਛ, ਟੇਢਾ ਕੱਟ ਤੇ ਮਣਕਣੀ ਅੱਖ, ਜਿਹਦੀ ਰਹਿੰਦੀ ਆ ਤੁਹਾਡੀ ਦੋਸਤੋ ਸਾਰਿਆਂ ਨੂੰ ਵੀਡੀਓ ਤੇ ਅੱਖ। ਤੇ ਅੱਜ ਖਰੀਦ ਲਿਓ ਝੋਟੀ ਫਟਾਫਟ, ਤੇ ਕਰਦੇ ਆ ਗੱਲਾਂ ਬਾਤਾਂ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਤੇ ਅੱਜ ਫਿਰ ਦੋ ਨਾਗ ਵਿਖਾਉਣੇ ਆ ਜੀ?
ਹਾਂਜੀ, ਇਹ ਦੋ ਨਗੀਨੇ ਲਿਆਂਦੇ ਆ।
ਅੱਛਾ
ਗਰਮੀ ਬੜੀ ਸੀ ਪਰ ਦੋ ਲਿਆਂਦੇ ਲੱਭ ਕੇ ਦਰਸ਼ਕਾਂ ਵਾਸਤੇ। ਦਰਸ਼ਕਾਂ ਨੇ ਕਿਹਾ ਸੀ ਇੱਕ ਤਾਂ ਝੋਟੀ ਗੱਭਣ ਹੋਣ ਵਾਲੀ ਹੋਵੇ ਛੇਤੀ, ਤੇ ਇੱਕ ਫਿਰ ਆ ਆਪਾਂ ਥੋੜ੍ਹੀ ਜਿਹੀ ਲਿਆਂਦੀ ਆ ਢੇਲੇਪਨ 'ਚ, ਤੇ ਦੋਨੇ ਕੱਟੀਆਂ ਬਹੁਤ ਟੌਪ ਕਲਾਸ ਦੀਆਂ।
ਅੱਛਾ ਅੱਛਾ, ਠੀਕ ਆ।
ਹੈਂ, ਆਹ ਝੋਟੀ ਬਣਨ ਵਾਲੀ ਆ, ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਤੇ ਠੀਕ ਆ, ਤੇ ਜੇ ਆਪਾਂ ਇੱਧਰ ਇੱਕ ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਤੇ ਗੁਲਾਬੀ ਪੰਨ ਚਮੜੀ ਚੁੰਬੜੀ 'ਚ ਪੂਰਾ ਤੁਸੀਂ ਦੇਖ ਸਕਦੇ ਨਾ ਪੈਰਾਂ ਪੂਰਾਂ ਦੋਸਤੋ।
ਹਾਂਜੀ ਦੇਖੋ ਐ ਚਮੜੀ ਬਹੁਤ ਚਮੜੀ ਸਕਿਨ ਇੰਨੀ ਪਤਲੀ ਆ, ਦੇਖੋ ਇਹਦੇ ਰੂੰ ਵਰਗੀ ਤੇ ਤੇ ਕੱਟੀ ਉਵੇਂ ਹੀ ਪੂਰੀ ਹਾਈਟ 'ਚ ਬਣਨ ਵਾਲੀ ਮੱਝ ਭਾਰੀ ਆ।
ਠੀਕ ਆ। ਅੱਛਾ, ਠੰਡੀ ਸੀਲ ਪੂਰੀ ਹੈ ਨਾ, ਪੂਛ ਚੱਕ ਕੇ ਖੜੀ ਕਰਮ ਵਾਲੀ।
ਦੇਖੋ ਹੁਣੇ ਬਣਤਰ ਹੀ ਵੇਖ ਲਓ ਇਹਦੀ, ਠੰਡੀ ਸੀਲ ਪੂਰੀ ਆ। ਹਾਂ
ਤੇ ਇਹਦੀ ਕਿੰਨੀ ਕੁ ਉਮਰ ਹੋਊਗੀ ਤੁਹਾਡੇ ਹਿਸਾਬ ਨਾਲ?
ਤੇ ਪੌਣੇ ਕੁ ਦੋ ਸਾਲ।
ਪੌਣੇ ਕੁ ਦੋ ਸਾਲ। ਤੇ ਦੰਦਾਂ ਤੋਂ ਖੀਰੀ ਆ?
ਹਾਂਜੀ ਹਾਂ, ਦੰਦਾਂ ਤੋਂ ਖੀਰੀ, ਬਿਲਕੁਲ ਖੀਰੀ।
ਦੰਦਾਂ ਤੋਂ ਖੀਰੀ ਆ।
ਹਾਂਜੀ ਖੀਰੀ ਆ।
ਤੇ ਬਾਕੀ ਨਿਸ਼ਾਨੀਆਂ ਵੀ
ਵਾਈਟ, ਹਾਂ ਨਿਸ਼ਾਨੀਆਂ ਪੂਰੀਆਂ ਕਵਰ ਕੀਤੀਆਂ, ਦੇਖ ਲਓ ਤੁਹਾਡੇ ਕੋਲੇ ਖੜੀ ਆ, ਚਾਰੇ ਪੈਰ ਆ ਤੇ ਧੁੰਨ ਵਾਈਟ ਆ ਗਿਆ।
ਚਾਰੇ ਪੈਰ ਦੋਸਤੋ ਵਾਈਟ ਆ, ਤੇ ਥੱਲੇ ਧੁੰਨ ਵਾਈਟ ਆ ਗਿਆ, ਇਧਰ ਸੂ ਤੇ ਨਿਸ਼ਾਨ ਆ ਗਿਆ, ਤੇ ਥਣ ਚਾਰ ਹੀ ਆ ਨਾ?
ਹਾਂਜੀ ਹਾਂਜੀ ਹਾਂ ਥਣ ਚਾਰ ਆ, ਇੱਕ ਥਣ ਵੇਖੋ, ਥਣਾਂ ਦਾ ਵੇਖੋ,
ਥਣ ਦੋਸਤੋ ਚਾਰ ਆ, ਤੇ ਚਾਰੇ ਆਵੇ ਵੱਟ ਵੁੱਟ ਚੰਗੇ ਪੈਂਦੇ ਆ ਕਰਮ ਵਾਲੀ ਨੂੰ। ਆ ਦੇਖੋ ਕਰਮ ਵਾਲੀ ਪੂਛ ਚੱਕ ਕੇ ਖੜ ਗਈ, ਇਹ ਤਾਂ ਕਰਮ ਵਾਲੀ ਉਹਦੇ ਕਹਿਣ ਨੂੰ ਠੰਡੀ ਸੀਲ ਇੰਨੀ ਕਾ।
ਆ ਦੇਖੋ ਬਹੁਤ ਕੱਟੀ ਉੱਚੀ ਮੱਝ ਬਣਨ ਵਾਲੀ ਆ, ਝੋਲੀ ਵਾਲੀ ਭਾਰੀ ਮੱਝ ਬਣੂਗੀ।
ਤੇ ਕੋਈ ਪਤਾ ਬਾਪੂ ਇਹਦੇ ਕੋਈ ਮਾਂ ਪਿਓ ਬਾਰੇ?
ਹੂੰ ਇਹਦੀ ਆਪਾਂ ਮਾਂ ਦਾ ਰਿਕਾਰਡ ਵੇਖਿਆ ਇਹਦਾ, ਬਹੁਤ ਵਧੀਆ ਦੁੱਧ ਦਿੰਦੀ ਆ।
ਅੱਛਾ,
ਹਾਂਜੀ ਤੇ ਗਾਂਹ ਤੁਸੀਂ ਦਰਸ਼ਕਾਂ ਨੇ ਆਪ ਹੀ ਦੇਖ ਲੈਣੀ ਆ ਵੀ ਜੇ ਚੰਗੀ ਕੱਟੀ ਚੰਗੀ ਮਾਂ ਦੀ ਆ ਤੇ ਆਪੇ ਆਪਾਂ ਨੂੰ ਜੱਜਮੈਂਟ ਹੋ ਜਾਂਦੀ ਆ ਵੀ ਬਾਈ ਵਾਕਿਆ ਮਾਂ ਦੀ।
ਕੋਈ ਪਿਓ ਬਾਰੇ ਪਤਾ ਕੁਛ ਇਹਦੇ ਕਿ ਨਹੀਂ?
ਇਹ ਪਿਓ ਬਾਰੇ ਨਹੀਂ ਕੋਈ ਪਤਾ ਜੀ, ਹਾਂ ਐਵੇਂ ਝੂਠ ਨਹੀਂ ਮਾਰਨਾ, ਆਪੇ ਦੇਖ ਸਕਦੇ ਵੀ ਕਿਹੜੇ ਪਿਓ ਦੀ ਹੋ ਸਕਦੀ ਹੈ।
ਠੀਕ, ਤੇ ਉਹ ਆਪੇ ਦਰਸ਼ਕ ਆਪੇ। ਠੀਕ ਆ, ਉਹਦਾ ਬੇਲ ਬੂਲ ਤੇ ਕੱਦ ਕਾਠੀ ਬਹੁਤ ਚੰਗੀ ਹੈ।
ਬੇਲ ਤੇ ਕੱਦ ਵੇਖਿਆ ਮੈਂ, ਇਹਦੀ ਮਾਂ ਦਾ ਰਿਕਾਰਡ ਵੇਖਿਆ ਦੁੱਧ ਦਾ, ਠੀਕ ਆ ਚੌਦਾਂ ਪੰਦਰਾਂ ਸੋਲਾਂ।
ਠੀਕ ਆ। ਮਾਂ ਤਾਂ ਬਾਪੂ ਅਕਸਰ ਹੁਣ ਜਿਵੇਂ ਪੌਣੇ ਦੋ ਸਾਲ ਦੀ ਆ, ਤੈਨੂੰ ਜੋ ਦੱਸਿਆ ਹੋਊ ਉਹੀ ਆ, ਮੰਨ ਲਓ ਚੋਕ ਇਹਦਾ ਨਹੀਂ ਵੇਖੀ ਹੋਣੀ ਕਿਉਂਕਿ ਇਹਦੀ ਉਮਰ।
ਹਾਂਜੀ ਨਹੀਂ ਚੋ ਨਹੀਂ ਚੋਈ ਨਹੀਂ, ਚੋ ਕੇ ਨਹੀਂ ਵੇਖਿਆ, ਉਹਨਾਂ ਨੇ ਉਵੇਂ ਹੀ ਦੱਸਿਆ ਵੀ ਇਹਨਾਂ ਦੁੱਧ ਕੱਢ ਰਹੀ ਆ ਤੇ ਮੈਂ ਇਹ ਲਿਆਂਦਾ ਜੋੜਾ ਹੀ ਇਹ ਉੱਥੋਂ।
ਠੀਕ ਠੀਕ ਹੈ, ਜੋੜਾ ਹੀ ਖਰੀਦ ਲਿਆ।
ਹਾਂਜੀ ਜੋੜਾ ਖਰੀਦ ਲਿਆ।
ਚਲੋ ਤੋੜ ਕੇ ਵਿਖਾਈਏ ਫਿਰ, ਇਹ ਤੋੜ ਦਈਏ।
ਹਾਂ ਜ਼ਰੂਰ ਜ਼ਰੂਰ ਦਿਖਾਈਏ।
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਤੋਰ ਚੈੱਕ ਕਰਾ ਦਿੰਨੇ ਆ। ਮਿਲਕ ਵੇਨ ਵੀ ਪੂਰੀ ਪਤਲੀ ਆ।
ਤੋਰ ਬਹੁਤ ਵਧੀਆ, ਦੇਖੋ ਠੰਡੀ ਸੀਲ ਆ, ਚਾਰੂ ਬਹੁਤ ਜ਼ਿਆਦੀ ਆ ਤੇ ਵੇਖ ਕਿਸੇ ਗੱਲੋਂ ਖੁੰਝੀ ਨਹੀਂ, ਬਹੁਤ ਸੋਹਣੀ।
ਅੱਛਾ, ਸਿੰਘ ਸੁੰਗ ਵੀ ਦੋਸਤੋ ਨੇ ਐਂ ਮੱਥੇ ਤੋਂ ਕੁੰਡਾ ਕਰ ਲੈਣਾ।
ਇਹ ਜਿਹੜੇ ਦਰਸ਼ਕ ਕਹਿੰਦੇ ਸੀ ਬਣਨ ਵਾਲੀ ਲੈਣੀ ਆ, ਉਹ ਮਿੱਤਰੋ ਇਹ ਲਿਆਂਦੀ ਆ।
ਮੇਰੇ ਹਿਸਾਬ ਨਾਲ ਤਿੰਨ ਚਾਰ ਮਹੀਨਿਆਂ 'ਚ ਕੋਈ ਚੰਗੀ ਡਾਈਟ ਪਾ ਕੇ ਬਣ ਜੂਗੀ।
ਹਾਂ ਹਾਂ ਵਧੀਆ ਚੰਗੀ, ਮਤਲਬ ਉਹ ਲਿੱਸੀ ਵੀ ਨਹੀਂ ਇੰਨੀ, ਰਾਜੀ ਆ ਪੂਰੀ।
ਨਹੀਂ ਰਾਜੀ ਆ ਝੋਟੀ? ਹਾਂ ਠੀਕ ਆ, ਲੈ ਚਲੋ ਤੋਰੋ ਇਹਨੂੰ ਗਾਂਹ ਨੂੰ। ਲਓ ਦੋਸਤੋ, ਝੋਟੀ ਦੀ ਤੁਸੀਂ ਤੋਰ ਤਾਰ ਕਰ ਲਓ ਚੈੱਕ। ਲੈ ਆਓ ਲੈ ਆਓ ਬਾਪੂ, ਐ ਨੂੰ ਲੈ ਆਓ।
ਉਹ ਦੇਖ ਉਹ ਦੇਖ ਦੂਜੀ ਕਾਹਲੀ ਪੈਂਦੀ। ਇਹ ਜਦੋਂ ਜੋੜਾ ਜਿੱਥੋਂ ਜਦੋਂ ਜੋੜਾ ਆਉਂਦਾ ਨਾ, ਫਿਰ ਇਹਨਾਂ ਦਾ ਪਿਆਰ ਬੜਾ ਹੁੰਦਾ ਵਿੱਚ ਦੋਵਾਂ ਦਾ।
ਦੂਜੀ ਫਿਰ ਜੋੜਾ ਆਇਆ ਨਾ। ਹਾਂ ਅੱਛਾ ਦੋਸਤੋ, ਵਾਕਿਆ ਉਹਦੀ ਭਾਦੀ ਬਣੀ ਆ ਜਿਹੜੀ ਨਾਲ ਫਿਰ
ਉਹ ਹੁਣ ਉਹਦੇ ਭਾ ਦੀ ਬਣੀ ਵੀ ਇਹਨੂੰ ਕਿੱਧਰ ਲੈ ਚੱਲਿਆ। ਤੇ ਮੈਂ ਦਰਸ਼ਕਾਂ ਨੂੰ ਕਹਿੰਦੇ ਵੀ ਜੇ ਕੋਈ ਜੋੜਾ ਲੈ ਜਾਊਗਾ ਤੇ ਬਾਹਲੀ ਵਧੀਆ ਗੱਲ ਆ।
ਆਏ ਤਾਂ ਗੱਲ ਹੈ।
ਤੇ ਕੱਲੀ ਕੱਲੀ ਥੋੜਾ ਜੀ ਲਾਓ ਤਾਂ ਲਊਗੀ, ਪਰ ਥੋੜਾ ਟਾਈਮ ਲਾ ਅੜ ਕੇ ਲਾਉਣਗੀਆਂ।
ਠੀਕ ਆ। ਸੋ ਦੋਸਤੋ, ਜੋੜਾ ਹੀ ਲੈ ਕੇ ਆਇਆ ਬਾਪੂ ਇੱਕੋ ਘਰੋਂ, ਤੇ ਫਿਰ ਜੋੜਾ ਹੀ ਖਰੀਦ ਲਿਓ, ਕਿਉਂਕਿ ਜਦੋਂ ਤੁਸੀਂ ਜੋੜਾ ਖਰੀਦ ਲੈਂਦੇ ਆ ਤੇ ਫਿਰ ਚਲੋ ਦੋਵਾਂ ਦਾ ਜੀ ਲੱਗਾ ਰਹਿੰਦਾ ਆਪਸ ਵਿੱਚ।
ਹਾਂ ਦੇਖੋ ਜੀ ਲੱਗਾ ਰਹਿੰਦਾ।
ਤੇ ਹੂੰ
ਨਾਲੇ ਇਹ ਪ੍ਰਾਪਰਟੀ ਆ ਜੀ, ਇੱਕ ਪਾਸੇ ਤੁਸੀਂ ਪੈਸੇ ਲੱਖ ਰੁਪਈਏ ਬੈਂਕ 'ਚ ਰੱਖ ਦਿਓ, ਇੱਕ ਪਾਸੇ ਇੱਧਰ ਲਾ ਦਿਓ ਤੇ ਪਤਾ ਲੱਗੂ ਤੁਹਾਨੂੰ ਵੀ ਕਿਹੜੇ ਵੱਧਦੇ ਆ। ਇਹ ਵਧਣਗੇ ਕਰਮਾਂ ਵਾਲੀਆਂ।
ਇਹ ਤਾਂ ਗੱਲ ਹੈ ਹੀ ਆ, ਸਹੀ ਗੱਲ ਆ। ਬਾਕੀ ਹਾਈਟ ਹੂਈਟ ਪੂਰੀ ਆ ਦੋਸਤੋ, ਤੇ ਲੰਬਾਈ ਜਿਹੜੀ ਲੈਂਥ ਆ
ਹਾਈਟ ਵੇਖੋ ਪੂਰੀ ਆ ਤੇ ਵੇਖੋ ਮੇਰੇ ਖੜੀ ਆ, ਕਿੱਥੇ ਕਿੱਥੇ ਖੁੱਲੀ ਝੋਲੀ ਦੀ ਕੱਟੀ ਬਣਨ ਵਾਲੀ ਆ।
ਠੀਕ ਆ। ਤੇ
ਫਿਰ ਅੱਖ ਵੇ ਪੂਰੀ ਬਾਗੜ ਵਰਗੀ ਕੋਈ।
ਠੀਕ ਆ, ਅੱਖ ਪੂਰੀ ਨੀਲੀ ਰਾਵੀ ਵਾਲੀ ਆ, ਫੇਸ ਆਪਾਂ ਦਿਖਾਤਾ, ਜ਼ਬਾਨ ਗੁਲਾਬੀ ਆ।
ਹਾਂ ਨੀਲੀ ਰਾਵੀ ਆ, ਜ਼ਬਾਨ ਗੁਲਾਬੀ ਆ।
ਠੀਕ ਆ, ਮਾੜੀ ਜ਼ਬਾਨ ਚੈੱਕ ਕਰਾਓ।
ਆ ਦੇਖ ਆ ਦੇਖੋ ਜ਼ਬਾਨ
ਲਓ ਦੋਸਤੋ, ਦੰਦ ਵੀ ਖੀਰੇ ਆ ਤੇ ਜ਼ਬਾਨ ਵੀ ਗੁਲਾਬੀ ਆ।
ਖੀਰੇ ਆ ਬਹੁਤ ਆ।
ਇਹ ਠੰਡੀ ਸੀਲ ਬਹੁਤ ਆ ਹਨਾ।
ਇਦਾਂ ਜਿੱਦਾਂ ਮਰਜ਼ੀ ਮੈਂ ਇਹਨੂੰ ਲੂਣ ਦਿੰਨਾ, ਮਾੜੀ ਜਿਹੀ ਉਂਗਲ ਪਾ ਤੇ ਮਾੜਾ ਜਿਹਾ ਲੂਣ ਲੈ ਲੈਂਦੀ ਆ।
ਹਾਂ ਠੀਕ ਆ, ਇਹ ਵੈਸੇ ਨੀਲੀ ਰਾਵੀ ਠੰਡੀ ਹੁੰਦੀ ਹੈ ਨਾ।
ਕਰਮਾਂ ਵਾਲੀਆਂ ਠੰਡੀ ਹੁੰਦੀ ਨੀਲੀ ਰਾਵੀ ਤਾਂ ਵੈਸੇ।
ਤੇ ਬਾਕੀ ਝੋਟੀ ਤੁਸੀਂ ਦੇਖ ਸਕਦੇ ਆ ਚੰਗੀ ਆ ਸਾਰੇ ਪਾਸਿਓਂ, ਲੈਂਥ ਲੂੰਥ ਪੂਰੀ ਵਧੀਆ ਵਾ ਤੇ ਵਾਈਟ ਚਾਰੇ ਪੈਰ ਆ ਗਏ। ਤੇ ਬਾਪੂ ਇਹਦਾ ਫਿਰ ਮੁੱਲ ਕੀ ਕਰਦੇ ਜਿਹੜਾ ਲੈਣ ਦੇਣ?
ਮੁੱਲ ਦਾ ਲੈਣ ਦੇਣਾ ਮੈਂ ਇੱਕੋ ਹੀ ਮੁੱਲ ਕਰਨ ਲੱਗਾ ਮੈਂ ਬਾਈ, ਤੀਹ ਹਜ਼ਾਰ ਰੁਪਈਆ।
ਹੂੰ ਤੇ ਮਾਣ ਤਾਣ?
ਮਾਨਤਾਨ ਹਲਕਾ ਫੁਲਕਾ ਹੋ ਜਾਊਗਾ।
ਮਾਣ ਤਾਣ ਕਈ ਵਾਰੀ ਦੂਰੋਂ ਬੰਦੇ ਆਉਂਦੇ ਆ ਕਰਦੀ।
ਦੂਰੋਂ ਆਉਂਦੇ ਆ, ਆਪਾਂ ਮਾਨਤਾਨ ਕਰਾਂਗੇ ਥੋੜ੍ਹਾ ਜਿਹਾ, ਜ਼ਰੂਰ ਕਰ ਦਿਆਂਗੇ, ਥੋੜ੍ਹਾ ਮਾਣ ਕਰਾਂਗੇ, ਕਿਉਂਕਿ ਕੱਟੀਆਂ ਗਰਮੀ ਕਰਕੇ ਮਿਲ ਨਹੀਂ ਰਹੀਆਂ ਤੇ ਬਹੁਤ ਚਿਰਾਂ ਬਾਅਦ ਇਹ ਹੁਣ ਵੀਡੀਓ ਪਾਉਣ ਲੱਗੇ।
ਠੀਕ ਆ ਠੀਕ ਆ। ਅੱਛਾ, ਬਾਕੀ ਦੋਸਤੋ ਦਵਾੜ ਝੋਟੀ ਜੀ ਬਣੀ ਪਈ ਆ, ਮੇਰੇ ਹਿਸਾਬ ਨਾਲ ਥੋੜਾ ਸਮਾਂ ਲਊਗੀ ਇਹ ਗੱਭਣ ਹੋਣ ਨੂੰ ਵੀ।
ਹਾਂ ਥੋੜ੍ਹਾ ਸਮਾਂ ਲਊਗੀ ਕੱਟੀ ਬਣਨ ਨੂੰ।
ਤੇ ਇੱਧਰ ਫਿਰ ਆਹ ਕਿੱਥੋਂ ਕੱਢ ਲਿਆਂਦਾ ਟੇਡਾ ਕੱਟ?
ਇਹ ਇਹ ਬੜਾ ਟੌਪ ਦਾ ਨਗੀਨਾ ਲਿਆਂਦਾ, ਦੇਖੋ ਟੇਢਾ ਕੱਟ ਤੇ ਮਣਕਣੀ ਅੱਖ ਮਿੱਤਰੋ, ਇਹ ਬੜੇ ਮੁਸ਼ਕਲ ਮਿਲਦੇ ਆ।
ਅੱਛਾ ਅੱਛਾ,
ਇਹਨਾਂ ਦੇ ਬਾਰੇ ਬਹੁਤ ਧੱਕੇ ਖਾਣੇ ਪੈਂਦੇ ਬੜੀ ਦੂਰ ਦੂਰ ਤਾਈਂ।
ਇਹ ਤਾਂ ਗੱਲ ਹੈ। ਧੌਣ ਧਾਨ ਦੀ ਲੰਬਾਈ ਬੜੀ ਇਹਦੀ ਹਨਾ,
ਧੌਣ ਦੀ ਮਿਰਗਾਂ ਨੂੰ ਕੱਢਦੀ ਧੌਣ ਪਛਾਣ ਇਧਰੋਂ
ਟੇਢੇ ਕੱਟ ਦੇ ਵਿੱਚ ਤੇ ਧੌਣ ਦੀ ਲੰਬਾਈ ਤੁਸੀਂ ਵੇਖ ਸਕਦੇ ਹੋ ਦੋਸਤੋ ਬਹੁਤ ਹੀ ਜ਼ਿਆਦਾ ਵਾ, ਤੇ ਪਤਲੇ ਚੰਮ ਦੇ ਵਿੱਚ ਆ ਗਈ ਇਹ।
ਹਟ ਪਿੱਛੇ।
ਤੇ ਇਹਦਾ ਆਪਾਂ ਕਢਾਈਏ ਗੇੜਾ ਪਹਿਲਾਂ।
ਤੇ ਹਾਂਜੀ ਇਹਦਾ ਥੋੜ੍ਹਾ ਜਿਹਾ ਇੱਕ ਸਿੰਗ ਜਿਹਨੂੰ ਆਪਾਂ ਢੇੜੀ ਵੀ ਕਹਿ ਸਕਦੇ ਹਾਂ ਤੇ ਢਾਕ ਤਲਵਾਰੀ ਵੀ ਆਮ ਕਹਿ ਸਕਦੇ ਆ।
ਅੱਛਾ
ਹਾਂ ਵੀ ਵਾਈਟ ਆ।
ਦੋਸਤੋ, ਇਹਦਾ ਇੱਕ ਸਿੰਗ ਮੈਂ ਵੀਡੀਓ 'ਚ ਤੁਹਾਨੂੰ ਨੋਟ ਕਰਵਾ ਦੇਵਾਂ ਵੀ ਇੱਕ ਸਿੰਗ ਹੈਗਾ ਥੱਲੇ ਨੂੰ, ਇਹਨੂੰ ਢੈਲੀ ਕਹਿ ਲਓ ਜਾਂ ਢਾਲਾ ਵੀ ਬੋਲ ਦਿੰਦੇ ਕਈ, ਆਪੋ ਆਪਣੀ ਭਾਸ਼ਾ ਵਾ, ਕੋਈ ਮਾਝੇ ਵਾਲੀ ਬੋਲਦਾ, ਕੋਈ ਮਲਵਈ ਬੋਲਦਾ, ਕੋਈ ਦੁਆਬੇ ਵਾਲੀ।
ਹਾਂ ਹਾਂਜੀ ਢਾਲਾ ਬੋਲ ਦਿੰਦੇ, ਕੋਈ ਢਾਕ ਤਲਵਾਰੀ ਕਹਿ ਦਿੰਦਾ, ਅੱਡੋ ਅੱਡੀ ਆ। ਪਰ ਮਿੱਤਰੋ ਇਹਦੇ 'ਚ ਮੈਂ ਤੁਹਾਨੂੰ ਇੱਕ ਗੁਣ ਦੱਸ ਦਿੰਦਾ ਇਹਦੇ ਨਾਲ ਦੀ, ਇੱਕ ਮੇਰੇ ਕੋਲੇ ਘਰੇ ਝੋਟੀ ਆ, ਇਸ ਟਾਈਮ ਚੌਦਾਂ ਲੀਟਰ ਦੁੱਧ ਉਹਦੇ ਥੱਲੇ ਆ, ਜੇ ਕੋਈ ਸੱਜਣ ਘਰੇ ਆ ਕੇ ਚੋ ਕੇ ਵੇਚ ਸਕਦਾ।
ਇੱਕ ਸਿੰਗ ਇਹਦਾ ਕੁੰਡਾ ਵਾ। ਅੱਛਾ ਅੱਛਾ, ਇਹ ਵੈਸੇ
ਮੈਂ ਇਸ ਕਰਕੇ ਇਹ ਲਿਆਂਦੀ ਆ ਵੀ ਕਰਮਾਂ ਵਾਲੀਆਂ ਦੁੱਧ ਬਹੁਤ ਦਿੰਦੀਆਂ ਇਹ।
ਠੀਕ ਆ, ਵੈਸੇ ਮੀਣੀਆਂ 'ਚ ਹੀ ਆ ਜਾਂਦੀ ਆ ਦੋਸਤੋ ਇਹ, ਪਰ ਇਹਨੂੰ ਆਪਾਂ ਮੀਣੀ ਕਹਿ ਨਹੀਂ ਸਕਦੇ ਕਿਉਂਕਿ ਮੀਣੀ ਉਹ ਹੁੰਦੀ ਆ ਜਿਹਦੇ ਦੋਨੇ ਥਣ ਦੋਨੇ ਸਿੰਗ ਥੱਲੇ ਨੂੰ ਹੋਣ, ਹਿੱਲਦੇ ਹੋਣ।
ਹੂੰ ਆ ਮੀਣੀਆਂ 'ਚ ਹੀ ਆ ਜਾਂਦੀ, ਇਹਨੂੰ ਮੀਣੀ ਬੋਲਿਆ ਜਾਂਦਾ। ਮੀਣੀ ਦੋਨੇ ਉਹ ਸਿੰਗ ਥੱਲੇ ਨੂੰ ਹੁੰਦੇ ਆ, ਹਿੱਲਦੇ ਹੁੰਦੇ ਆ।
ਲੈ ਚੱਲ ਬਾਪੂ ਇਹਦਾ ਕਢਾ ਗੇਰਾ।
ਹਾਂਜੀ, ਉਹ ਮੀਣੀ ਹੁੰਦੀ ਆ। ਇਹ ਢਾਕ ਤਲਵਾਰੀ ਹੋ ਜਾਂਦੀ ਮੰਨ ਲਓ, ਚਾਹੇ ਢੈਲੀ ਕਹਿ ਲਓ।
ਇਹਨੂੰ ਆਪਾਂ ਢੈਲੀ ਕਹਿੰਦੇ ਆ ਜਾਂ ਦਾਤੀ ਸਿੰਘੀ ਵੀ ਕਹਿੰਦੇ ਆ, ਆਪੋ ਆਪਣੀ ਭਾਸ਼ਾ ਵਾ, ਕੋਈ ਕਿਸ ਤਰੀਕੇ ਨਾਲ ਕਹਿੰਦਾ ਵਾ।
ਹਾਂਜੀ, ਪਸੰਦ ਆਪੋ ਆਪਣੀ ਆ, ਪਰ ਮੇਰੇ ਕੋਲ ਜਿਹੜੀ ਆ ਉਹਨੂੰ ਮੈਂ ਢੇਲੀ ਕਹਿੰਦਾ, ਉਹ ਦੁੱਧ ਦੀਆਂ ਕਰਮਾਂ ਵਾਲੀ ਨਹਿਰਾਂ ਵਗਾਉਂਦੀ ਆ।
ਠੀਕ ਆ,
ਹੁਣ ਤੀਜੇ ਸੂਏ ਉਹ ਮੇਰੇ ਕੋਲੇ ਸੂਈ ਆ।
ਸਿੰਗਲ ਹੱਡੀ ਆ ਵੈਸੇ ਦੋਸਤੋ, ਤੁਸੀਂ ਦੇਖ ਸਕਦੇ ਆ।
ਹਾਂਜੀ,
ਤੇ ਬਾਕੀ ਤੁਸੀਂ ਸਕਿਨ ਜਿਹੜੀ ਆ ਬਿਲਕੁਲ ਪਤਲੀ ਆ, ਇਹ ਦੁੱਧ ਵਾਲੀ ਕੱਟੀ ਨਿਕਲੂਗੀ। ਤੇ ਹਾਂ, ਇਹ ਅੱਛਾ, ਇਹ ਸਵਾ ਸਾਲ।
ਇਹ ਇਹਨਾਂ ਦੋਵਾਂ ਦਾ ਪਿਆਰ ਬੜਾ, ਉਹਦੇ ਵੱਲ ਨੂੰ ਬੜਾ। ਸਵਾ ਸਾਲ ਦੀ ਆ। ਹਾਂ ਜਿਹੜੀ, ਹਾਂ ਸਵਾ ਸਾਲ, ਉਹ ਉਹਦੀ ਸਵਾ ਦੋ ਬਿਲਕੁਲ ਖੀਰੀ ਯਾਰ, ਬਿਲਕੁਲ ਓਕੇ ਖੀਰੀ ਆ ਦੇ।
ਠੀਕ ਆ, ਇਹ ਦੰਦਾਂ ਤੋਂ ਖੀਰੀ ਆ। ਠੀਕ ਆ
ਇਹ ਤਾਂ ਆਪਾਂ ਨੂੰ ਦਿਸੀ ਜਾਂਦਾ ਖੀਰੀ ਆ ਕੱਟੀ ਬਿਲਕੁਲ।
ਠੀਕ ਆ।
ਹਾਂਜੀ,
ਤੇ ਇਹਦੀ ਆਪਣਾ ਬਣ ਦੋ, ਇਹਦੀ ਮਾੜੀ ਆਰਡਰ ਕੁਆਲਿਟੀ ਚੈੱਕ ਕਰਾ ਦਈਏ।
ਆਰਡਰ ਆਰਡਰ ਦੇਖੋ, ਆਰਡਰ ਦੀ ਕਿਹੜੀ ਗੱਲ ਹੈ। ਫੜ
ਆਹ ਦੇਖ ਸਕਦੇ ਦੋਸਤੋ, ਚਾਰੇ ਜਿਹੜੇ ਇਹਨੂੰ ਥਣ ਕੱਲੇ ਕੱਲੇ ਲੱਗੇ ਹੋਏ ਆ।
ਚਾਰੇ ਚਾਰੇ ਥਾਂ ਥਣ ਦੇਖੋ, ਇੱਕੋ ਕੱਲੇ ਕੱਲੇ ਥਾਣਾ, ਚਾਰ ਚਾਰ ਉਂਗਲ ਦਾ ਗੈਪ ਆ
ਥਣ ਇਹਦਾ ਉਹ ਦੂਜੀ ਨਾਲੋਂ ਵੱਡੇ ਲੱਗੇ ਹਨਾ, ਉੱਚੇ ਆ
ਥਣ। ਯਾਰ ਕਿਆ ਬਾਤ ਹੈ ਇਹਦਾ। ਇਹ ਮੇਰੇ ਕੋਲੇ ਮੱਝ ਕਰਕੇ ਮੈਂ ਲਿਆ ਤਾਂ ਇਹ ਖਰੀਦੀ ਆ। ਮੈਂ ਕਿਹਾ ਵੀ ਮੈਂ ਇਹਨਾਂ ਚਿਰ ਉਹ ਚੋਈ ਆ
ਦੋਸਤੋ। ਥਣਾਂ ਦੀ ਕੁਆਲਿਟੀ ਆ ਨਿੱਕੀ ਕੱਟੀ ਦੀ ਵੱਡੀ ਨਾਲੋਂ ਵੀ ਜ਼ਿਆਦਾ ਲੰਮੇ ਥਣ ਲੱਗੇ ਹੋਏ ਆ।
ਤੇ ਉਹਨੂੰ ਮੈਂ ਚੋਇਆ ਵਾ, ਦੁੱਧ ਦੀਆਂ ਮੌਜਾਂ ਲਾ ਛੱਡੀਆਂ ਉਹਨੇ ਤੀਜੇ ਸੂਏ ਤਾਈਂ।
ਠੀਕ ਆ ਠੀਕ ਆ।
ਇਹ ਮੈਂ ਤਾਂ ਲਈ ਆ, ਮੈਂ ਤਾਂ ਢੇਲੀ ਸਮਝ ਕੇ ਲਈ ਆ। ਬਾਕੀ ਦਰਸ਼ਕਾਂ ਜੋ ਕੋਲੇ ਆ ਸਾਰਾ ਕੁਛ ਉਹ ਦੇਖ ਸਕਦੇ ਹੋ ਤੁਸੀਂ।
ਹੂੰ ਤੇ ਇਹਦਾ ਮੁੱਲ ਜਿਹੜਾ ਲੈਣ ਦੇਣਾ
ਇਹਦਾ ਮੁੱਲ ਆਪਾਂ ਜੇ ਲੈਣ ਦੇਣ ਕਰਨਾ ਪੂਰਾ ਛੱਬੀ ਹਜ਼ਾਰ ਰੁਪਈਆ।
ਛੱਬੀ ਹਜ਼ਾਰ, ਤੇ ਮਾਣ ਤਾਣ
ਹਾਂਜੀ, ਮਾਨਤਾਨ ਹੋ ਜਾਊਗਾ ਯਾਰ।
ਹੋ ਜਾਊਗਾ? ਮਾਣ ਤਾਣ ਥੋੜਾ ਜਿਹਾ ਵੱਧ ਕਰਦੀ, ਦੂਰੋਂ ਕਈ ਵਾਰੀ ਆਉਂਦਾ ਬੰਦਾ।
ਹਾਂਜੀ, ਮਾਨਤਾਨ ਹੋ ਜੂ। ਆਹ ਦੂਰੋਂ ਆਏ ਤੇ ਕੋਈ ਨਹੀਂ, ਮਾਨਤਾਨ ਕਰ ਦਿਆਂਗੇ।
ਤੇ ਜੇ ਕੋਈ ਜੋੜਾ ਲੈਣਾ ਚਾਹਵੇ ਫੇਰ
ਜੋੜਾ ਲੈਣੇ ਫਿਰ ਦੋ ਦਾ ਵੱਧ ਮਾਨਤਾਨ ਕਰ ਦੋ, ਵੱਧ ਕਰ ਦਿਆਂਗੇ ਜੋੜੇ।
ਵੱਧ ਕਰ ਦੇਗਾ? ਚੱਲ ਠੀਕ ਆ। ਲਓ ਵੀ ਦੋਸਤੋ, ਜੇ ਤੁਸੀਂ ਜੋੜਾ ਲਓਗੇ ਤੇ ਜੋੜੇ 'ਚ ਬਾਪੂ ਕਹਿੰਦਾ ਵੱਧ ਕਰਦਾ।
ਹਾਂਜੀ, ਵੈਸੇ ਜੋੜੇ 'ਚ ਫਾਇਦਾ ਕਿਉਂਕਿ ਇਹਨਾਂ ਦੋਵਾਂ ਦਾ ਪਿਆਰ ਬੜਾ ਵਾ ਤੇ ਦੋਨੇ ਇਹ ਇਹ ਮਾੜਾ ਸੌਦਾ ਨਹੀਂ ਹੋਊ ਕਿਸੇ ਨੂੰ ਟੌਪ ਦੀਆਂ।
ਠੀਕ ਆ, ਠੀਕ,
ਪਰ ਕੋਈ ਸੋਚਿਓ ਵਿਚਾਰੋ ਜ਼ਿਆਦਾ ਚਿਰ ਨਾ।
ਹੂੰ
ਅੱਗੇ ਦਰਸ਼ਕਾਂ ਨੂੰ ਮੈਂ ਮੱਝ ਵਿਖਾਈ ਸੀ ਤੇ ਦਿੱਤੀ ਵੀ ਕੱਟੀ, ਤੇ ਦਰਸ਼ਕ ਹੁਣ ਤਾਂ ਹੀ ਫੋਨ ਲਾਈ ਜਾਂਦੇ ਬਾਪੂ ਮੱਝ ਦੇ ਦੇ, ਪਰ ਜਿਹੜਾ ਗੁਰਮੁਖ ਲੈ ਗਿਆ ਉਹ ਉਹਨੇ ਮਿੱਤਰੋ ਮੇਰੇ ਕੋਲੋਂ ਇੱਕੇ ਡਾਂਗੀ ਚੋਈ ਆ ਤੇ ਉਦੋਂ ਲੈ ਗਿਆ।
ਠੀਕ ਆ, ਹੂੰ। ਪਰ ਇੱਕ ਗੱਲ ਆ ਦੋਸਤੋ, ਮੈਂ ਇਹ ਗੱਲ ਦੱਸ ਦੇਣੀ ਚਾਹਣਾ, ਬਾਪੂ ਨੇ ਇਹ ਗੱਲ ਆਖੀ ਸੀ ਵੀ ਲੋਕੀ ਵੇਚਦੇ ਆ ਗੱਭਣਾ ਤੇ ਆਪਾਂ ਚਵਾ ਕੇ ਤੇ ਸਵਾ ਕੇ ਵੇਚਣੀ ਆ।
ਹਾਂਜੀ, ਚਵਾ ਕੇ ਦਿੱਤੀ, ਹਫ਼ਤਾ ਸਵਾਏ ਕੇ ਘਰੇ ਤੇ ਉਹਨੂੰ ਘਰੇ ਚਵਾਈ ਆ ਬਾਈ ਨੂੰ।
ਹੂੰ ਨਹੀਂ ਤੇ ਆਮ ਵਪਾਰੀ ਅੱਜ ਕੱਲ ਗੱਭਣਾ ਥੱਲੇ ਪੰਦਰਾਂ ਕਿਲੋ ਤੇ ਜਦੋਂ ਸੂ ਪੈਂਦੀਆਂ ਵਾ ਉਦੋਂ ਦਸ ਕਿਲੋ, ਉਹ ਕੰਮ ਨਹੀਂ ਸੀਗਾ, ਜੋ ਸੀਗਾ ਸੱਚ ਦੱਸਿਆ।
ਨਾ ਨਾ ਨਾ, ਹਾਂਜੀ, ਮੈਂ ਉਹਨੂੰ ਅੱਠ ਕਿਲੋ ਦੁੱਧ ਚਵਾਇਆ ਸੀ, ਹੁਣ ਉਹਦੇ ਕੋਲੇ ਤੇਰਾਂ ਚੌਦਾਂ ਲੀਟਰ ਦੁੱਧ ਕਰਿਆ।
ਹਾਂ
ਉਹ ਕਹਿੰਦਾ ਬਾਪੂ ਵੀ ਇੰਨੀ ਸੀਲ ਆ ਤੇ ਇੰਨੀ ਮੱਝ ਮੈਨੂੰ ਹੋਰ ਦੇ ਇਹਦੇ ਨਾਲ ਦੀ।
ਠੀਕ ਆ। ਨਹੀਂ ਦੁੱਧ ਵਾਲੀ ਮੱਝ ਸੀਗੀ।
ਮੈਂ ਕਿਹਾ ਵੀ ਇਹਦੇ ਨਾਲ ਦੀਆਂ ਮੈਂ ਝੋਟੀਆਂ ਤਿਆਰ ਕਰੀ ਜਾਂਦਾ।
ਇਹਦਾ ਫੇਸ ਐ ਨੂੰ ਕਰੀਏ ਇੱਕ ਵਾਰੀ ਮਾੜਾ ਜਿਹਾ ਕੱਟੀ ਦਾ।
ਹਾਂਜੀ, ਲਓ ਫੇਸ ਵੇਖੋ ਤੁਸੀਂ, ਫੇਸ ਦੀ ਕਿਆ ਬਾਤਾਂ ਯਾਰ, ਟੇਢਾ ਕੱਟ ਤਾਂ ਕਿਤੇ ਵੇਖ ਕੰਪਿਊਟਰ ਕਰਾਏ ਵਾਂਗੂ ਇੱਕ ਪਾਸੇ ਨੂੰ ਛਪਿਆ ਹੋਇਆ ਕਰਮਾਂ ਵਾਲਾ।
ਠੀਕ,
ਵੇਖ ਵੇਖ ਕਿੱਡੀ ਵਧੀਆ ਬਣਤਰ ਹੈ।
ਨਹੀਂ ਵਾਕਿਆ ਦੋਸਤੋ, ਇਹ ਹੁਣ ਤੁਸੀਂ ਆਪਦੀ ਪਰਖ ਨਾਲ ਖਰੀਦਣੀ ਆ।
ਹੂੰ ਥੋੜ੍ਹਾ ਜਿਹਾ ਚਲੋ ਪ੍ਰਮਾਤਮਾ ਨੇ ਜੋ ਸਿੰਗ ਲਾਇਆ ਉਹ ਤਾਂ ਪ੍ਰਮਾਤਮਾ ਦੀ ਦੇਣ ਆ।
ਮੇਰਾ ਕੰਮ ਸੀ ਤੁਹਾਨੂੰ ਚਾਰ ਚਫੇਰਿਆਂ ਦਿਖਾ ਦੇਣਾ, ਤੇ
ਹਾਂਜੀ, ਉਹ ਤਾਂ ਜੋ ਮਹਾਰਾਜ ਦੇ ਜਿਹੜੀ ਚੀਜ਼ ਲਾਤੀ ਆ, ਕੁਦਰਤ ਨੇ ਲਾਈ ਆ ਜੋ।
ਉਹ ਤਾਂ ਕੁਦਰਤ ਕਰਦੀ ਆ ਨਾ। ਬਾਕੀ ਪਿੰਡੇ ਪੁੰਡੇ ਦੀ ਪਤਲੀ ਆ, ਇਹਦੀ ਮੇਰੀ ਗਾਰੰਟੀ ਆ, ਮੈਂ ਕੋਲ ਖੜਾ ਤੇ ਦੇਖਣ ਡਿਆ, ਸਕਿਨ ਬਹੁਤ ਪਤਲੀ ਆ ਤੇ ਧੌਣ ਦੀ ਵੀ ਲੰਬਾਈ ਚੰਗੀ ਆ, ਤੇ ਅੱਖ ਉੱਖ ਤਾਂ ਦੋਸਤੋ ਪੂਰੀ ਜ਼ਾਲਮ ਲੱਗੀ ਖੜੀ ਇਹਨੂੰ ਕਰਮ ਵਾਲੀ ਨੂੰ।
ਤੇ ਪਿੰਡ ਪਿੰਡਾ ਵੇਖੋ ਇੱਧਰ, ਸਕਿਨ ਬਹੁਤ ਵਧੀਆ ਤੇ ਦੁੱਧ ਮੈਂ ਇਹ ਕਿਹਾ ਵੀ ਦੁੱਧ ਦੇ ਪੂਰੇ ਪੂਰਾ ਦੁੱਧ ਕੱਢੂਗੀ।
ਠੀਕ ਆ ਬਾਪੂ ਜੀ, ਬੰਦ ਹੋ ਫਿਰ।
ਆਖੋ ਕੋ ਫਿਰ ਸੀਲ ਆ, ਚਾਰੂ ਬੜੀ ਆ।
ਲਓ ਵੀ ਦੋਸਤੋ, ਅੱਛਾ,
ਇਹ ਜੋ ਮਰਜ਼ੀ ਪਾ ਦੇ ਇਹਨੂੰ, ਰੁੱਖਾ ਮਿੱਸਾ, ਇਹ ਨੱਪੀ ਕਿੱਲੀ ਆਉਂਦੀ ਆ।
ਠੀਕ ਆ।
ਅੱਜ ਪੰਜ ਛੇ ਦਿਨ ਹੋ ਗਿਆ, ਹੁਣ ਮੌਸਮ ਠੰਡਾ ਹੋ ਗਿਆ ਕਰਕੇ ਥੋੜਾ ਜਿਹਾ ਚੰਗਾ ਬਣ ਗਿਆ, ਨਹੀਂ ਤਾਂ ਇੰਨੀ ਗਰਮੀ ਸੀ ਨਾ ਵੀ ਜਿੱਦਣ ਲਿਆ ਵੇਖਣ ਗਿਆ ਉਦੋਂ ਮੈਂ ਤਾਂ ਆਖਿਆ ਵੀ ਰਾਹ ਚੋਂ ਮੁੜਨ ਵਾਲੀ ਗੱਲ ਹੈ, ਮੁੜ ਚਲੀਏ ਵੀ ਮੈਂ ਬੜੀ ਗਰਮੀ, ਹਾਲ ਮੰਦਾ ਸੀ।
ਹੂੰ ਹੂੰ ਠੀਕ ਆ। ਲੋ ਗਰਮੀ ਵਾਕਿਆ ਬਹੁਤ ਪੈਂਦੀ, ਤਾਂ ਹੀ ਕੰਮ ਘਟਾਇਆ, ਹੁਣ ਲੇਟ ਆ ਰਹੀ ਵੀਡੀਓ।
ਹਾਂਜੀ, ਤੇ ਕੰਮ ਤਾਂ ਹੀ ਘਟਾਇਆ ਸੀ ਵੀ ਗਰਮੀ 'ਚ ਬੱਚੇ ਆ ਕੇ ਨਾ, ਕਈ ਵਾਰੀ ਬੱਚੇ ਵਿਚਾਰੇ ਜ਼ਿਆਦਾ ਧੋਖਾ ਖਾ ਜਾਂਦੇ ਆ, ਠੀਕ ਹੈ ਨਾ, ਤੇ ਗਰਮੀ ਬਹੁਤ ਜ਼ਿਆਦਾ ਸੀ।
ਠੀਕ ਆ। ਲੋ ਵੀ ਦੋਸਤੋ, ਇਹ ਸੀਗੀਆਂ ਦੋ ਬਾਪੂ ਦੇ ਕੋਲੇ ਕੱਟੀਆਂ ਝੋਟੀਆਂ, ਤੇ ਜੇ ਕਿਸੇ ਨੂੰ ਪਸੰਦ ਆਉਂਦੀਆਂ ਮੇਰੇ ਵੀਰ ਨੂੰ ਬਾਪੂ ਨਾਲ ਕਰ ਲਿਓ ਸੰਪਰਕ। ਧੰਨਵਾਦ ਦੋਸਤੋ, ਵੀਡਿਉ ਸ਼ੇਅਰ ਜਰੂਰ ਕਰਿਓ।